ਸਤਿਕਾਰਯੋਗ ਦੋਸਤੋ, ਇੱਕ ਪੱਤਰਕਾਰ ਬੜਾ ਸੁਰਖੀਆਂ ਦੇ ਵਿੱਚ ਛਾਇਆ ਹੈ, ਜਿਹਦਾ ਕੰਮ ਹੁੰਦਾ ਸਾਰਾ ਦਿਨ ਜ਼ਹਿਰ ਉਗਲਣਾ। ਹੁਣ ਉਹਨੇ ਇੱਕ ਗੱਲ ਕੀਤੀ ਹੈ ਕਿ ਜਿਹੜੇ ਪੀਲੇ ਕਾਰਡ ਲੈਂਦੇ ਆ, ਯੈਲੋ ਕਾਰਡ ਲੈਂਦੇ ਆ, ਉਹ ਸਰਕਾਰ ਦੇ ਦੱਲੇ ਆ। ਉਹ ਪੱਤਰਕਾਰ ਨਹੀਂ, ਉਹ ਦੱਲੇ ਆ। ਉਹਨਾਂ ਨੇ ਸਰਕਾਰ ਤੋਂ ਪੀਲਾ ਕਾਰਡ ਲੈ ਲਿਆ ਤਾਂ ਉਹ ਤਾਂ ਦੱਲੇ ਬਣ ਗਏ।
ਕਈ ਲੋਕ ਕਹਿੰਦੇ ਜੀ ਪੀਲੇ ਕਾਰਡ ਵਾਲਾ ਪੱਤਰਕਾਰ ਹੁੰਦਾ। ਉਹ ਜਿਹਨੇ ਸਰਕਾਰ ਤੋਂ ਹੀ ਕਾਰਡ ਲੈ ਲਿਆ ਤਾਂ ਦੱਲਾ ਹੋ ਗਿਆ। ਅਸੀਂ ਤਾਂ ਜਮਾ ਨਹੀਂ ਲੈਂਦੇ ਸਰਕਾਰ ਦਾ ਕਾਰਡ। ਸਰਕਾਰ ਨੇ ਬੈਨ ਕਰਨਾ, ਬੰਦ ਕਰਨਾ, ਕੁਛ ਕਰਦੇ, ਜੇਲ੍ਹੀਂ ਡੱਕਦੇ, ਸਾਨੂੰ ਕਾਰਡ ਇਹਨਾਂ ਦੇ ਚਾਹੀਦੇ ਜਿਹੜੇ ਆ ਖੜੇ ਆ।
ਅੱਛਾ, ਤੂੰ ਹੀ ਇਕੱਲਾ ਚੰਗਾ ਆ ਗਿਆ? ਦੱਲਾਂ ਦਾ ਸਭ ਤੋਂ ਵੱਡਾ ਤੂੰ ਹੈ। ਸਰਕਾਰ ਤੋਂ ਸਰਕਾਰ ਬਣਾਈ ਕਿਹਨੇ? ਲੋਕਾਂ ਨੇ ਸਰਕਾਰ ਬਣਾਈ ਹੈ। ਤੂੰ ਗੱਡੀ ਜਿਹੜੀ ਲਈ ਫਿਰਦਾ ਹੈ, ਇਹਦੀ ਆਰਸੀ ਸਰਕਾਰ ਤੋਂ ਨਹੀਂ ਬਣਾਈ? ਇਹਦਾ ਜਿਹੜਾ ਲਾਇਸੈਂਸ, ਡਰਾਈਵਿੰਗ ਲਾਇਸੈਂਸ, ਉਹ ਤੂੰ ਸਰਕਾਰ ਤੋਂ ਨਹੀਂ ਬਣਾਇਆ? ਤੂੰ ਟ੍ਰੇਨਾਂ ਤੇ ਚੜ੍ਹਦਾ, ਤੂੰ ਬੱਸਾਂ ਤੇ ਚੜ੍ਹਦਾ ਸਰਕਾਰੀਆਂ ਤੇ, ਫਿਰ ਤੂੰ ਕੀ ਹੋਇਆ? ਤੂੰ ਦੱਲਾ ਨਾ ਹੋਇਆ? ਕਿਸਾਨ ਆਪਣੀਆਂ ਫਸਲਾਂ ਵੇਚਦੇ ਆ, ਝੋਨਾ ਵੇਚਦੇ ਆ, ਕਣਕ ਵੇਚਦੇ ਆ, ਸਰਕਾਰ ਨੂੰ ਵੇਚਦੇ ਆ। ਫਿਰ ਇਹਦਾ ਮਤਲਬ ਵੀ ਸਰਕਾਰ, ਉਹ ਸਾਰੇ ਜਿਹੜੇ ਕਿਸਾਨ ਆ, ਉਹ ਵੀ ਦੱਲੇ ਹੋ ਗਏ? ਉਹ ਬਿਨਾਂ ਮਤਲਬ ਤੋਂ ਬੋਲੀ ਜਾਂਦਾ ਯਾਰ। ਜਿਹੜੇ ਪੱਤਰਕਾਰ ਜਿਹਨੂੰ ਕਾਰਡ ਮਿਲਦਾ ਹੈ, ਉਹ ਕਿਹੜਾ ਸਰਕਾਰ ਨਾਲ ਲੜਦੇ ਨਹੀਂ? ਜਿੱਥੇ ਸਰਕਾਰ ਗਲਤ ਕਰਦੀ ਹੈ, ਉੱਥੇ ਲੜਦੇ ਆ, ਡਟ ਕੇ ਖੜਦੇ ਆ ਉੱਥੇ ਉੱਥੇ ਲੜਦੇ ਵੀ ਆ। ਹੁਣ ਜੇ ਕੋਈ ਚੰਗਾ ਮਾਅਰਕਾ ਮਾਰਦਾ, ਮੱਲਾਂ ਮਾਰਦਾ ਆਪਦੇ ਕਿੱਤੇ ਦੇ ਵਿੱਚ, ਉਹਨੂੰ ਸਰਕਾਰ ਸਨਮਾਨਿਤ ਕਰਦੀ ਹੈ। ਮੁੱਖ ਮੰਤਰੀ ਸਨਮਾਨਿਤ ਕਰਦਾ, ਰਾਸ਼ਟਰਪਤੀ ਸਨਮਾਨਿਤ ਕਰਦਾ, ਪ੍ਰਧਾਨ ਮੰਤਰੀ ਉਹਨੂੰ ਸਨਮਾਨਿਤ ਕਰਦਾ। ਕੀ ਉਹ ਸਾਰੇ ਦੱਲੇ ਹੋ ਗਏ? ਵੀ ਉਹਨਾਂ ਨੂੰ ਜੇ ਉਹ ਸਨਮਾਨਿਤ ਕਰਦੇ ਆ ਤਾਂ ਦੱਲੇ ਹੋ ਗਏ? ਕੋਈ ਮਾੜਾ ਮੋਟਾ ਸੋਚ ਯਾਰ। ਸਾਰਾ ਦਿਨ ਜ਼ਹਿਰ ਹੀ ਉਗਲਣੀ ਜਾਣਾ, ਜ਼ਹਿਰ ਹੀ ਉਗਲੀ ਜਾਣਾ। ਸਰਕਾਰ ਦੇ ਖਿਲਾਫ ਬੋਲੀ ਜਾ, ਸਾਨੂੰ ਕੀ ਇਤਰਾਜ਼ ਹੈ? ਪਰ ਆਈ ਆਪਣੇ ਭਾਈਚਾਰੇ ਦੇ ਖਿਲਾਫ ਹੀ ਬੋਲੀ ਜਾਂਦਾ। ਇਹ ਸਾਰੇ ਦੱਲੇ ਆ। ਦੱਲਾ ਸ਼ਬਦ ਨੂੰ ਬੜਾ ਥਿਆ ਹੈ। ਫਲਾਨਾ ਵੀ ਦੱਲਾ ਹੈ, ਧੌਂਕਾ ਵੀ ਦੱਲਾ ਹੈ। ਤੂੰ ਚੰਗਾ ਚੰਗਾ ਇਕੱਲਾ? ਵੱਡਾ ਦੱਲਾ ਤਾਂ ਤੂੰ ਆ ਸਾਰਿਆਂ ਤੋਂ। ਦੱਲਾ ਦੱਲਾ ਸਾਰਾ ਦਿਨ ਬੋਲੀ ਜਾਂਦਾ। ਉਹ ਮਾੜੀ ਮੋਟੀ ਸ਼ਰਮ ਕਰ ਯਾਰ।